ਤੇ ਗਾਇਸ, ਹੁਣ ਜਾਈ ਜਾਂਦੇ ਆ। ਇਹ ਆ ਡਰਾਈਵਰ ਸਾਹਿਬ ਤੇ ਮੈਂ ਤੁਹਾਡਾ ਆਪਣਾ ਭਰਾ ਹੈ। ਉਹ ਟ੍ਰੇਨ ਚੱਲਦੀ ਪਈ। ਤੇ ਹੁਣ ਬਸ ਗਾਇਸ ਜਿਹੜੇ ਜਾਂਦੇ ਪਏ, ਤੁਹਾਨੂੰ ਮਿਲਦੇ ਅੱਗੇ ਜਾ ਕੇ। ਸਵੇਰੇ ਸਵੇਰੇ ਤੁਰ ਪਏ ਆ ਲੋਕੀ ਇਸ ਟਾਈਮ। ਕੀ ਕਵਾਂ, ਛੱਡੋ ਹੁਣ। ਹੋਰ ਵੀ ਚੋਬਰੋ ਸੈੱਟ ਆ ਸਾਰੇ ਮੇਰੇ ਭਰਾ। ਤੇ ਆਪਾਂ ਤੁਹਾਨੂੰ ਮਿਲਦੇ ਥੋੜਾ ਅੱਗੇ ਜਾ ਕੇ। ਆਪਣੇ ਨਿਸ਼ਾਨ ਸਾਹਿਬ ਲੱਗੇ ਆ ਤੇ ਆਪਾਂ ਹੌਲੀ ਹੌਲੀ ਜਾਂਦੇ ਪਏ ਆ। ਆਪਾਂ ਕਿਹਾ ਕੀ ਵੀ ਹੋਣਾ, ਛੱਡੋ ਇਹਨਾਂ। ਜਾਂਦੇ ਚੋਬਰ, ਜਾਂਦੇ, ਜਾਂਦੇ ਓਏ ਹੋਏ। जैसा कि आप देख सकते हैं गाइस, ਮੇਰੇ ਉੜਦਾ ਜਾਂਦਾ ਚੋਬਰ। ਮੋਰੇ ਰਾਹ ਹੀ ਬੰਦ ਕਰ ਲਿਆ ਉਹਨਾਂ ਨੇ। ਹੈਂ? ਆਹੋ ਆਹੋ। ਉਹ PRTC ਆ ਗਈ। ਲੋਕੀ ਕਹਿੰਦੇ ਪੰਜਾਬ ਰੋਡਵੇਜ਼ ਵਾਲੇ ਬੱਸਾਂ ਬਦਲਾਉਂਦੇ ਆ, ਆਪਾਂ ਵੀ ਦੇਖ ਲੈਂਦੇ ਆ। ਲੈ ਤਾਂ ਵੇ। ਖਿੱਚ ਲਈ, ਖਿੱਚ ਲਈ ਬੱਸ ਉਹਨੇ। ਬੱਸ ਹੀ ਨਹੀਂ ਘੱਟ ਹੁੰਦੀ।
ਗਿਆ ਰਹੀਸ, ਕਿੱਥੋਂ ਕਰ ਲੇਗਾ ਰੀਸ, getting money off the streets, ਪਰ ਲੋਕੀ ਕਰਦੇ hate, jealousy is a disease. SKS Vietnamese, ਮੇਰੀ ਬੰਦੂਕ ਬਦਤਮੀਜ਼, ਵੈਲੀਆਂ ਦੇ ਲੰਡੂਆਂ ਨਾਲ ਨਹੀਂ ਉਹ ਰਲਦੇ ਵਿਚਾਰ, ਰਵਾਂ ਜੰਗ ਲਈ ਤਿਆਰ, ਵੱਖ ਵੱਖ ਹਥਿਆਰ ਚਾਹੀਦੇ ਮਿਲੀਅਨ 100,000।
ਇਸ ਵੀਰੇ ਦੜਾ ਦੜਾ ਚੱਕੇ ਪੁਲ ਚੜ੍ਹ ਲਿਆ, ਪਤਾ ਨੀ ਕਿਹੜਾ ਇਹ। ਅਸੀਂ ਦਿੱਲੀ ਵਾਲੇ ਰਾਹ ਚੜ੍ਹ ਗਏ ਹੁਣ ਮੁੜ ਕੇ ਪਤਾ ਨੀ ਕਿਹੜੀਆਂ ਕਲੋਨੀਆਂ ਕਲੋਨੀਆਂ ਹੀ ਫਿਰੀ ਜਾਂਦੇ ਹੁਣ ਰਾਹ ਦੇਖਦੇ ਗੂਗਲ ਮੈਪ ਤੋਂ। ਰਾਹ ਇਹਨਾਂ ਨੂੰ ਪਤਾ ਨਹੀਂ, ਜਾਈ ਜਾਂਦੇ ਆ ਬਸ, ਪਤਾ ਨਹੀਂ ਕਿੱਥੇ ਆ ਗਏ, ਕਿਹੜੀ ਕਲੋਨੀ ਆ। ਅੱਛਾ, ਇਹ ਰਾਹ ਬੰਗੇ ਵਾਲੇ ਰੋਡ ਨੂੰ ਜਾਂਦਾ ਜੀ। ਹੁਣ ਪਤਾ ਨਹੀਂ ਘੁੰਮ ਫਿਰ ਕੇ ਕਿੱਧਰ ਨੂੰ ਆ ਗਏ।
ਉਹ ਤਾਂ ਵੇ ਮੋੜ ਨੂੰ ਗਾਂਹ ਤੋਂ ਮੋੜ ਦੇ ਗਾਂਹ ਜਾ ਐ ਨੂੰ ਚੱਲ ਜਾ ਗਾਂਹ।
ਆ ਕਲੋਨੀ ਐ ਨੂੰ ਨਹੀਂ ਆਣਾ ਆਪਾਂ ਭਰਾਵਾ, ਕਲੋਨੀ ਦੀ ਮੈਪ ਦੇ ਹਿਸਾਬ ਨਾਲ ਨਾ ਚੱਲ, ਤੂੰ ਬਾਹਰ ਬਾਹਰ ਹੀ ਚੱਲ। ਤੇ ਰਾਹ ਲੱਭਦੇ ਪਏ ਆ। ਆ 25 ਦੋਨੇ ਜਣੇ ਲੱਗੇ ਆ ਇੱਕ ਦੂਜੇ ਨੂੰ ਬੋਲਣ। ਲੈ ਲੈ,
ਜਾ ਯਾਰ, ਉਧਰ ਉਧਰ ਕੰਧ ਕੰਧ ਵੀ ਦਿਖਾ ਦੇਣਾ ਕਿਦਾਂ।
ਆ ਗਈ ਕੰਧ। ਕੰਧ ਕਿੱਦਾਂ ਦੀ ਆ, ਦੇਖ ਲਓ ਕਿੱਦਾਂ ਰਾਹ ਜਾਂਦੇ ਆ ਜੀ। ਆ ਕਿਹੜੇ ਪਾਸੇ ਆ ਗਏ ਹੁਣ ਆਪਾਂ, ਕਿੱਧਰ ਨੂੰ ਜਾਣਾ?
ਐ ਨੂੰ ਜਾਣਾ, ਐ ਨੂੰ, ਐ ਨੂੰ। ਸਾਲਿਆ ਹਰੇਕ ਛੋਟਾ ਰਾਹ ਦੱਸਦਾ ਇਹ ਵਧੀਆ ਜਿਹਾ। ਇਹਨੂੰ ਕੀ ਦੱਸਿਆ ਹੁਣ ਸਾਨੂੰ ਮੇਨ ਰੋਡ ਚਾਹੀਦਾ।
ਤੇ ਹੁਣ ਆਪਾਂ ਜਾਈ ਜਾਂਦੇ ਆ, ਤੁਹਾਨੂੰ ਮੈਂ ਤੇ ਥੋੜਾ ਅੱਗੇ ਜਾ ਕੇ ਰਾਹ ਰੂ ਲੱਭ ਕੇ। ਗਾਇਸ ਵੀਰੇ ਨਾਕਾ ਆ ਗਿਆ ਮੇਰੇ ਵੀਰੇ, ਨਾਕਾ ਨਾਕਾ ਯਾ ਨਾਕਾ। ਆਰਾਮ ਨਾਲ ਲੰਘ ਜਾਣਾ ਏਦਾਂ ਵਿੱਚ ਦੀ ਆਪਾਂ ਨਾ, ਜਿੱਦਾਂ ਆਹ ਵਾਲੇ ਪੁਲਿਸ ਵਾਲੇ ਖੜੇ ਆ, ਆਰਾਮ ਨਾਲ ਗੱਲਾਂ ਬਾਤਾਂ ਮਾਰਦੇ ਆ। ਚਲੋ ਜੀ ਅਕਾਲ। ਹੁਣ ਪੈ ਗਏ ਆਪਾਂ ਬੰਗੇ ਵਾਲੇ ਰੋਡ ਤੇ। ਤੇ ਜਾਈ ਜਾਂਦੇ ਆਪਾਂ। ਕਰ ਦਈਏ ਪਿੱਛੇ, ਕਰਦੇ ਕਰਦੇ ਕਰਦੇ। ਉਹ ਨਿਹੰਗ ਆ ਬਾਬਾ ਨਾ, ਉਹ ਨਿਹੰਗ ਸਿੰਘ ਉਰੇ ਖੜੇ ਆ। ਤੇ ਅਕਾਲ ਆਪਾਂ ਵੀ ਹੁਣ ਕਰਨ ਲੱਗੇ ਛੇੜਖਾਨੀ ਮਾੜੀ, ਕਹਿੰਦਾ ਤੇਲ ਤੂਲ ਘਟਾਉਣਾ ਕਰੇ ਵਧਾਉਣਾ। ਉਹ ਪੰਗੇ ਲੈਣ ਦਿਆ ਹੁਣ। ਆਹ ਨਿਸ਼ਾਨ ਸਾਹਿਬ ਲੱਗੇ ਆ, ਬਸ ਜਾਈ ਜਾਂਦੇ ਆ। ਚਲੀਏ ਵੇ। ਉਹ ਬੱਸ ਆ ਗਈ, ਬੱਸ ਕੱਢਦੇ ਆ।
ਮੈਂ ਆਪਣੀ ਗੱਲ ਲਾ ਲਈ ਤੇ ਆ ਗਿਆ। ਤੂੰ ਮੈਨੂੰ ਹੌਟਸਪੌਟ ਕਰੀ।
ਮਤਲਬ ਇਹ ਸੂਈ ਹਿੱਲ ਗਈ ਜਦੋਂ ਖੋਲਿਆ ਸੀ,
ਹੁਣ ਕਿਉਂ ਲੱਗੀ ਜਾਂਦਾ? ਪਤਾ ਨਹੀਂ ਭੈਣ ਚੋਦ।
ਮੂੰਹ ਦੇ ਗਿਆ ਨਹੀਂ
ਮੂੰਹ ਦੇਖਣ ਵਾਲਾ ਹੀ ਆਂਦਾ।
ਓਏ।
ਸਾਡੇ ਉੱਧਰ ਵੀ ਇੱਕੋ ਦਾ ਆਉਂਦੇ ਮੈਸੇਜ ਆਉਂਦੇ ਇੱਧਰ ਵੀ। ਲਓ ਬਾਈ, ਆ ਮੇਰਾ ਇੰਸਟਾਗ੍ਰਾਮ ਆ, ਰੁਕ ਜਾਓ। ਹਾਂ, ਸਾਰੇ ਫੋਲੋ ਕਰੋ।
ਬੈਠੋ ਸਾਈਡ ਤੇ ਭਾਈ, ਫੋਟੋ ਚੈੱਕ ਕਰੋ। ਵਾਹਿਗੁਰੂ ਮਿਹਰ ਕਰੇ, ਟਰਸਟ ਨੋ ਵਨ ਮੈਮੀ ਸੁਮੀ ਬਾਈ
ਓਏ ਫੇਰ ਭਰਾਵਾ ਖਾਸ ਬੰਦਿਆਂ ਨੇ ਕਿਹਾ ਸੀ ਇੱਦਾਂ ਦੀ ਬਾਇਓ ਰੱਖੋ, ਅਸੀਂ ਤਾਂ ਰੱਖੀ। ਸਾਈਡ ਤੇ ਹੋ। ਕਿਸੇ ਤੋਂ ਦੇਖ
841।
ਉਹ ਬਹਿ ਜਾ ਸਾਈਡ ਤੇ।
ਕੇ ਰੱਖੀ। ਜਿਆਦੀ ਕਾਹਲੀ ਏ ਇਹਨੂੰ।
ਤੈਨੂੰ ਦੇ ਤਾਂ ਫਿਰ ਪਹੁੰਚ ਗਏ।
ਰੁਕ ਜਾ ਭਰਾਵਾ, ਪਹਿਲਾਂ ਲੱਕ ਤੇ ਆ ਪਾਨਾ ਉਹ ਬੰਨੀਏ।
ਮੀਂਹ ਦਾ ਨਹੀਂ ਪਤਾ ਕੁਛ।
ਮੇਰਾ ਤਾਂ ਢੂਹੀ ਦੁਖਣ ਲੱਗ ਪਈ ਮੇਰੀ ਸਾਲੇ ਉੱਤੋਂ ਫੁੱਦੂ ਜਿਹਾ ਉੱਥੇ ਰਾਹ ਸੀ।
ਚਲੀਏ ਫੇ।
ਚੱਲੇ ਜੀ ਆ ਕੱਟਦੀ ਪਿੱਛੋਂ ਮੇਰੀ ਸ਼ਕਲ ਨਾ ਆਵੇ।
ਕਿਆ ਕੀ ਦੁਬਾਰਾ ਬੋਲੀ?
ਬਸ ਕੁਛ ਵੀ ਨਹੀਂ ਕਿਹਾ ਮੈਂ।
ਕਿਆ ਕੁਐਸਚਨ?
ਓਏ ਇਹਨੂੰ ਬੈਗ 'ਚ ਹੀ ਪਾ।
ਉਹ ਪੂਰੀ ਹੋਈ ਉਦਾਂ ਦੀ ਜਦ ਨਗਰ ਕੀਰਤਨ ਨੇ ਵਲੌਗ ਬਣਾਇਆ ਸੀ। ਹਵਾ ਹੁਵਾ ਸਹੀ ਆ।
ਹਵਾ ਘਟਾ ਕੇ ਰੱਖਣੀ ਆਪਾਂ। ਕੀ ਆ
ਆ ਚੱਲੇ ਨਿਕਲੇ ਚਲੀਏ। ਆਈ ਕੀਤਾ
ਮੇਰੀ ਢੋਈ ਦੁਖਣ ਲੱਗ ਪਈ, ਜਾ ਕੇ ਲੰਗਰ ਖਾ ਕੇ।
ਤੂੰ ਭਰਾਵਾ ਢੂਈ ਦੁਖ ਗਈ ਇੱਥੇ ਪੂਰੀ। ਚਲੋ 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 ਗਾਇਸ, ਵੀਰੇ ਮੀਂਹ ਆ ਗਿਆ। ਇਹ ਪੈਂਦਾ ਗਾਇਸ, ਹੁਣ ਜਾਂਦੇ ਪਏ ਆ। ਦਿੱਲੀ ਦੇ ਮੌਸਮ ਚ ਘੁੰਮਦੇ ਹੋਏ।
ਉਹ ਪਾਣੀ ਆ ਹੁਣ ਜਾ ਕੇ ਮਾਰਨਾ, ਹੌਲੀ ਗੱਲ ਆ।
ਓ ਯਾਰ,
ਆ ਸੇਵ ਕਰਕੇ ਰੱਖ ਲਈ। ਆ ਦੇਖ ਲਓ।
ਤੇਰਾ ਵੀ ਪਰਨਾ ਖੁੱਲ ਗਿਆ ਮੇਰਾ ਆ।
ਕਿੱਥੇ ਖੁੱਲ ਗਿਆ ਮੇਰਾ?
ਤੇਰਾ ਵੀ ਖੁੱਲ ਗਿਆ ਪਿੱਛੋਂ। ਆ ਦਿਖਾ ਲੈ, ਇਹਦਾ ਵੀ ਖੁੱਲ
ਤੂੰ ਰੱਖਿਆ ਏਦਾਂ ਹੀ ਆ,
ਰੱਖਿਆ ਨਹੀਂ ਇਦਾਂ।
ਏਦਾਂ ਹੀ ਰੱਖਿਆ ਹੀ।
ਆ ਜਾਨਵਰ ਪਛਾਣਿਆ ਪਛਾਣਿਆ ਜਿਹਾ ਲੱਗਦਾ।
ਭੁੱਖ ਲੱਗੀ ਇਹਨੂੰ ਫੜਾ ਫੋਨ ਬਣਾ ਲਾ, ਮੈਨੂੰ ਭੁੱਖ ਲੱਗੀ ਆ ਯਾਰ।
ਭੁੱਖ ਲੱਗੀ ਜਾ ਜਾ। ਆ ਗਏ ਮੇਰੇ ਵੀਰੇ, ਮੀਂਹ ਦੇਖੋ ਪੈਂਦਾ ਜੰਗਲਾਂ 'ਚ। ਆ ਬਾਂਦਰ ਨੰਗੇ ਪਿੱਛੇ ਆ, ਬਾਂਦਰ ਨੇ ਪਏ ਫੋਨ ਨਹੀਂ ਦਿੱਤਾ ਉਦੋਂ। ਆਪਾਂ ਆ ਗਏ ਆ। ਲੈ ਲੈ ਲੱਚਣ ਲੱਚਣ ਦੇਖਦਾ ਰਹਿ। ਮੀਂਹ ਪੈਂਦਾ ਲਿਬੜ ਗਿਆ ਮੈਂ ਸਾਰੇ। ਹੋਰ ਮੇਰੇ ਵੀਰੋ ਜਾਈ ਜਾਂਦੇ ਆ ਹੌਲੀ ਹੌਲੀ। ਵਿਊ ਚੈੱਕ ਕਰੋ, ਵਿਊ ਚੈੱਕ ਕਰਕੇ ਦੱਸੋ ਕਿੱਦਾਂ ਲੱਗਦਾ।
ਪਹੁੰਚ ਗਿਆ ਗੱਲ ਹੁਣ।
ਆ ਗਏ, ਆ ਗਏ, ਆਪਾਂ ਆ ਗਏ। ਆ ਰਹੇ ਇੱਧਰ ਲਿਆਤਾ।
ਇਹ ਨਾ
ਆ ਗਏ ਮੇਰੇ ਵੀਰੋ ਟਿੱਬੀ ਸਾਹਿਬ।
ਇਹ ਮੈਂ ਤਾਂ ਆਪਾਂ ਦੇ
ਕਈ ਕਈ ਕਰੇਗੇ ਫਤਿਹ ਪਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਆ ਗਏ ਮੇਰੇ ਵੀਰੋ ਟਿੱਬੀ ਸਾਹਿਬ। ਮੀਂਹ ਦੇਖੋ ਕਿੱਦਾਂ ਪਿਆ ਆ, ਇਹ ਵੀ ਲਿਬੜ ਗਏ ਬੰਦਾ। ਉਧਰ ਲੈ ਗੱਡੀ ਕੋ।
ਪਾਣੀ ਵੇਦਾ ਤਕੜਾ ਤਕੜਾ।
ਮੇਰੇ ਵੀਰੇ ਉਹ tractor ਲਾ ਲਈਏ, ਫਿਰ ਤੁਹਾਨੂੰ ਕਰਾਉਂਦੇ ਆ ਦਰਸ਼ਨ। ਪਹੁੰਚ ਗਏ? ਕਿੰਨੇ ਵਜੇ ਪਹੁੰਚੇ? ਟਾਈਮ ਦੇਖੀ। 9:32 ਹੋ ਗਏ।
8 ਵਜੇ ਤੁਰੇ ਸੀ ਤੇ ਰੁਕੇ ਵੀ ਸੀ ਨਹੀਂ, 7 ਵਜੇ ਤੁਰੇ ਸੀ, 7 ਵਜੇ ਤੁਰੇ ਸੀ ਤੇ 7:15 ਤੇ ਆਪਾਂ ਜਲੰਧਰੋਂ ਬਾਹਰ ਨਿਕਲੇ ਸੀ।
ਆਹੋ, 7 ਵਜੇ ਤੁਰੇ ਸੀ। ਹਾਂਜੀ ਹਾਂਜੀ।
ਸਹੀ ਹੈ ਸਪੀਡ ਚੈੱਕ ਕਰ ਲਿਆ ਆ।
ਹੋਰ ਕੀ। ਚਲੋ ਮੇਰੇ ਵੀਰੇ, ਹੁਣ ਤੁਹਾਨੂੰ ਕਰਾਉਂਦੇ ਦਰਸ਼ਨ ਥੋੜੇ ਚਿਰ ਬਾਅਦ। ਕਰੋ ਦਰਸ਼ਨ ਮੇਰੇ ਵੀਰੇ ਟਿੱਬੀ ਸਾਹਿਬ ਗੁਰਦੁਆਰੇ।
ਆ ਜਾ ਬੱਚੇ।
ਆਪੇ ਆਪ ਸਰਬ ਮੈਂ ਆਪ ਅਨੰਤ ਜੁਗਤ ਰਚਾ ਕੋ ਠਾਕੁਰ ਆਸੀ ਨ ਸੂਖ ਨਾਨਕ ਪਾਇ ਮਸਤਕ ਜੀਵਨ ਆਰ ਭੁਖੈ ਕਉ ਦੇਵਤਾ ਧਾਰ।
ਜਿਵੇਂ ਆ ਇਦਾਂ ਹੀ ਚੱਲਦਾ
ਸਰਮ ਧਨ ਜਾ ਕੀ ਦ੍ਰਿਸ਼ਟੀ ਮਾਹਿ ਪੂਰ ਕੇ ਕਾਲ ਨਾ ਪਾਏ। ਸਭ ਕੀ ਤਿਸ ਕਉ ਕਰਨਾ ਜੋਗ, ਤਿਸ ਬਿਨ ਦੂਸਰ ਹੋਆ ਨਾ ਹੋਗ। ਜਪ
ਉਹ ਉਧਰ ਦਰਿਆ 'ਚ ਤਰ ਕੇ ਆਈ ਬਾਬੇ ਦੀ ਗੱਡੀ। ਆਇਓ ਵੇ
ਆ ਚਲੀਏ।
ਇਹਨੂੰ ਚੈੱਕ ਕਰੋ ਮਿੱਤਰੋ,
ਆਂਦਾ ਯਾਰ।
ਇੱਥੇ ਆ ਕੇ ਸ਼ਾਂਤੀ ਮਿਲਦੀ ਮਨ ਨੂੰ। ਸਤਲੁਜ ਦਰਿਆ ਆ।
ਇੱਧਰ ਆਇਆ ਪਹਿਲਾਂ ਕੋਈ ਗੱਡੀ ਦੇਖ ਲਈ।
ਦਾਤੇ ਦੁਖ ਕਾਟਣ ਹਾਰਾ।
ਵਾਰਨਿੰਗ, ਟਿਕਟੋਕ ਵਾਲੇ ਵਗੈਰਾ ਵੀਡੀਓ ਨਹੀਂ ਬਣਾਉਣੀ ਇੱਥੇ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ। ਦੇਖੋ ਗਾਇਸ ਵੀਰੇ, ਹਾਂ ਸੀ ਸੰਤਾਂ ਦੀ ਗੱਡੀ। ਇੱਥੇ ਵਧੀਆ ਉੱਧਰ ਹਰਿਆਲੀ ਹਰਿਆਲੀ ਬਹੁਤ ਹੈ। ਆਹ ਪੜ੍ਹ ਲਓ ਕੀ ਲਿਖਿਆ। ਟਿਕਟੋਕ ਵੀਡੀਓਗ੍ਰਾਫੀ ਕਰਨਾ ਸਖਤ ਮਨਾ ਹੈ।
ਰੀਸਟੋਰ ਕੀਤੀ ਹੋਣੀ ਆ।
ਸਹੀ ਗੱਲ ਆ।
ਅੱਜ ਤੋਂ ਪਿਆ ਨਹੀਂ ਤਾਂ
ਚਲੀਏ ਹੁਣ ਆਪਾਂ। ਆਇਓ ਮੇਰੇ ਵੀਰੋ, ਚੱਲਦੇ ਹਾਂ ਅੱਗੇ।
ਜਹਾਜ਼ ਵੀ
ਲੰਗਰ ਹਾਲ ਨਹੀਂ ਆਣਾ? ਤੁਸੀਂ ਤਾਂ ਖਾਇਆ ਹੀ, ਮੈਂ ਤਾਂ ਫੇਰ ਵੀ ਭੁੱਖ ਲੱਗੀ ਮੈਨੂੰ ਤਾਂ।
ਕੀਜੈ ਬੁਝਨ ਹਾਰੋ ਏਕ ਨਾਮ ਨਾਨਕ
ਭੁੱਖ ਲੱਗੀ ਆ।
ਚੱਲ ਛੱਡ, ਕੋਈ ਨਹੀਂ, ਬਾਅਦ ਚ ਛਕਾਂਗੇ ਹੁਣ।
ਨਾਮ ਤੇ।
ਉਹ ਤੈਨੂੰ ਬਾਅਦ ਰਾਤ ਦੇ
ਠਾਕੁਰ ਕਾ ਸੇਵਕ ਕੈ ਧਾਰੀ, ਠਾਕੁਰ ਕਾ ਸੇਵਕ ਪੁਜਾਰੀ। ਠਾਕੁਰ ਕਾ ਸੇਵਕ ਕੈ ਮਨ ਬਸੀ, ਠਾਕੁਰ ਕਾ ਸੇਵਕ ਕੀ ਮਨ ਠਾਕੁਰ ਕੋ ਸੇਵ ਜਾਣੈ ਸੰਗ
ਉਹ ਦੇਖੋ ਮੇਰੇ ਵੀਰੋ, ਜਨਰੇਟਰ ਚੱਲਦਾ, ਜਨਰੇਟਰ। ਮੈਂ ਕਿਹਾ tractor ਆ ਕੋਈ।
ਸੇਵਕ ਕੋ ਪ੍ਰਭ ਨਾਰਾ, ਸੇਵਕ ਕੀ
ਤੇ ਮੇਰੇ ਵੀਰੋ ਆਪਾਂ ਦਰਸ਼ਨ ਕਰ ਲਏ ਟਿੱਬੀ ਸਾਹਿਬ ਗੁਰਦੁਆਰੇ ਦੇ, ਤੇ ਹੁਣ ਆਪਾਂ ਦੇਖਦੇ ਹਾਂ ਅੱਗੇ ਕਿੱਧਰ ਨੂੰ ਜਾਣਾ, ਤੇ ਮਿਲਦੇ ਤੁਹਾਨੂੰ ਥੋੜ੍ਹੇ ਚਿਰ ਬਾਅਦ, ਕਿਉਂਕਿ ਤੁਹਾਨੂੰ ਪਤਾ ਮਿੱਤਰਾਂ ਦਾ ਕੋਈ ਪਲਾਨ ਹੈ ਨਹੀਂ, ਆਪਣਾ ਖੜੇ ਮੌਕੇ ਪਲਾਨ ਬਣਦਾ। ਚਲੋ ਠੀਕ ਆ ਮਿੱਤਰੋ, ਬਾਅਦ ਚ ਮਿਲਦੇ।
ਤੇ ਦਸਵੇਂ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ, ਬਿਨਾਂ ਸ਼ਸਤਰ ਕੇਸੰ ਦੇਵੋ ਨਾ ਦਿਦਾਰੈ, ਇਹ ਮੋਰ ਆਗਿਆ ਸੁਨੋ ਇਹ ਪਿਆਰੇ। ਸਤਿਗੁਰੂ ਜੀ ਕਹਿੰਦੇ ਬਿਨਾਂ ਸ਼ਸਤਰ।
ਹੁਣ ਮੇਰੇ ਵੀਰੋ ਗੁਰਦੁਆਰਾ ਆਈਓ, ਉਹ ਗੁਰਦੁਆਰਾ ਸਾਈਡ ਤੇ ਬੰਨੇ ਉਹ ਗੁਰਦੁਆਰਾ ਆ। ਅੱਗੇ ਹੁਣ ਆਪਾਂ ਤੇ ਮੀਂਹ ਪੈ ਜਾਂਦਾ, ਤੇ ਆਪਾਂ ਮਿਲਦੇ ਤੁਹਾਨੂੰ ਥੋੜ੍ਹੇ ਚਿਰ ਬਾਅਦ। ਪਾਈ ਜਾਂਦਾ ਆ ਗਏ ਬਾਬੇ ਉਹ ਪਹਾੜਾਂ 'ਚ ਮੀਂਹ ਆ ਗਿਆ, ਸਾਰੇ ਗਿੱਲੇ ਹੋ ਗਏ।
ਨਹੀਂ ਆਇਆ ਨਹੀਂ, ਪੈ ਕੇ ਚਲਾ ਗਿਆ ਆ।
ਓਏ ਹੋਏ ਹੋਏ, ਪਾਣੀ ਪੈਂਦਾ।
ਆਇਆ ਕਰੀ ਨਹੀਂ ਆਉਂਦਾ।
ਚੱਲ ਬੋਲੇ ਸੋਹਣਿਆ ਸਤਿ ਸ੍ਰੀ ਅਕਾਲ। ਆ ਗਏ ਮੇਰੇ ਵੀਰੇ ਭੱਠਾ ਸਾਹਿਬ। ਪਿਛਲੇ ਵਾਰੀ ਵੀ ਇੱਥੇ ਆਏ ਉਦੋਂ ਸੰਗਤ ਬਹੁਤ ਸੀ, ਉਦੋਂ ਹੋਲੇ ਮਹੱਲੇ ਤੇ ਆਏ ਸੀ ਨਾ। ਤੇ ਹੁਣ ਮੇਰੇ ਵੀਰੋ ਹੁਣ ਵੀ ਡੈਡ ਡੁੱਡ ਹੋ ਗਏ ਆਪਣੇ। ਇੱਥੇ 10 ਹੀ ਵਜੇ ਹਲੇ ਤਾਂ। ਤੇ ਚਲੋ ਤੁਹਾਨੂੰ ਮਿਲਦੇ ਹਾਂ ਅੱਗੇ ਜਾ ਕੇ, ਕਰਾਉਂਦੇ ਹਾਂ ਦਰਸ਼ਨ। ਤੇ ਮੇਰੇ ਵੀਰੇ ਆਪਾਂ ਚੱਲੇ ਹਾਂ ਹੁਣ ਚਮਕੌਰ ਸਾਹਿਬ ਨੂੰ, ਭੱਠਾ ਸਾਹਿਬ ਮੱਥਾ ਟੇਕ ਲਿਆ ਤੇ ਚਾਲੇ ਪਾਤੇ ਆਪਾਂ ਤੇ ਐ ਚੱਲੇ ਚੱਲੇ, ਧੂੰਆਂ ਬਹੁਤ ਆ। ਤੇ ਮੇਰੇ ਵੀਰੇ ਆਪਾਂ ਮਿਲਦੇ ਤੁਹਾਨੂੰ ਚਮਕੌਰ ਸਾਹਿਬ ਪਹੁੰਚ ਕੇ। ਬੈਟਰੀ ਵੀ ਥੋੜੀ ਆ ਤੇ ਆਪਾਂ ਘਰ ਵੀ ਜਾਣਾ ਤੇ ਤੁਹਾਨੂੰ ਵਲੌਗ ਵੀ ਬਣਾ ਕੇ ਦਿਖਾਉਣਾ ਤਾਂ ਕਰਕੇ। ਤੇ ਚਲੋ ਠੀਕ ਆ ਵੀਰੇ। ਆ ਸਾਰੀ ਰੋਡ ਨਵੀਂ ਬਣ ਗਈ ਆ। ਗਾਇਜ਼ ਵੀਰੇ ਆਪਾਂ ਜਾ ਰਹੇ ਹਾਂ ਸ਼੍ਰੀ ਚਮਕੌਰ ਸਾਹਿਬ। ਉਹ ਮੋਟਰਸਾਈਕਲ ਚੱਲਾ ਤੇ ਆ ਗਏ ਪੁਲ ਉੱਤੇ। ਮੱਝਾਂ ਆ ਥੱਲੇ ਦਾ
ਉਹ ਕਰ ਉਹ ਲਗਾ ਓਏ।
ਆ ਕੀ ਜਗਾੜ ਆ।
ਅੱਜ ਵਾਲਾ
ਗਾਇਜ਼ ਵੀਰੇ ਪੁਲਿਸ ਵਾਲਾ ਲੰਘ ਗਿਆ ਅੱਗੇ, PB 16 number plate ਸੀ ਗੱਡੀ। ਤੇ ਆ ਕੀ ਲਿਖਿਆ, ਦੁਰਘਟਨਾ ਹੋ ਸਕਦੀ ਆ, ਹੌਲੀ ਚੱਲੋ। ਖਿੱਚ ਦੂੰ ਭਰਾਵਾ, ਹੌਲੀ ਨੀ ਚੱਲਣਾ ਆਪਾਂ। ਖਿੱਚ ਯਾਰ, ਆਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ ਏਦਾਂ
ਗੋਲਦਾ ਚਲੇ ਸਾਰੇ ਆਪਣੇ ਕਰ ਲਓ।
ਗੁਰਦੁਆਰੇ ਲਾਗੇ ਹੈ।
ਗੋਲਦਾ ਚਲੇ ਸਾਰੇ ਆਪਣੇ ਕਰ ਲਓ।
ਉਹੀ ਯਾਰ, ਆਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ ਏਦਾਂ ਰਾਸਤੇ। ਗੁਰਦੁਆਰੇ ਚੱਲੇ ਆ ਭਰਾਵਾ, ਇਹ ਬੰਦ ਕਰਾਉਣਾ ਚਾਹੀਦਾ ਸਾਰਿਆਂ ਨੂੰ ਮਿਲ ਕੇ। ਤੇ ਉਹ ਚੈੱਕ ਕਰੋ ਗਾਇਸ ਇਹ ਰਿਵਿਊ। ਇਹ ਚ ਬੰਦੇ ਨੇ ਛਾਲ ਮਾਰਨੀ ਫੇਰ ਲੱਭਦਾ, ਪਤਾ ਨਹੀਂ ਕਿੱਥੇ ਜਾ ਕੇ ਲੱਭੂਗਾ। ਹੋਰ ਕੈਚ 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 ਕੈਚ। ਤੇ ਮਿਲਦੇ ਤੁਹਾਨੂੰ ਥੋੜਾ ਅੱਗੇ ਜਾ ਕੇ।
ਲੋ ਗਾਇਸ, ਪਾਣੀ ਪਾਣੀ ਉਹ ਉੱਤੇ ਵੀਡੀਓ ਬਣਾਵੇ ਬੰਦਾ ਉਹ ਉੱਥੇ।
ਉਹ ਗੱਡੀ ਉੱਤੇ ਲੈ ਕੇ ਜਾਈਏ।
ਉਹ ਥੱਲੇ ਉਹਦੇ ਕੁੱਤਾ ਸਾਲਿਆ, ਉਹਦੇ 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 ਹੋਰ ਇੱਧਰ ਗਾਵਾਂ ਮੱਝਾਂ ਆਪਣੀਆਂ ਪੂਲ ਪਾਲਟੀ ਵਧੀਆ ਐਨ ਬਣਾ ਰਹੀਆਂ ਨੇ, ਇੰਜੋਏ ਕਰ ਰਿਹਾ ਪੂਲ ਪਾਰਟੀ ਨੂੰ। ਚਲੋ ਛੱਡੋ, ਰਾਹ ਦੇਖ ਕੇ ਦੱਸੋ ਕਿੰਨਾ ਘੈਂਟ ਹੈ ਨਾ ਇੱਥੇ ਜੰਗਲ ਜੰਗਲ। ਹੁਣ ਆਪਾਂ ਜਾਂਦੇ ਪਏ ਆ ਬਸ, ਇਹ ਮਿਲਦੇ ਤੁਹਾਨੂੰ ਥੋੜ੍ਹੇ ਚਿਰ ਬਾਅਦ। ਲੋ ਵੀ ਵੀਰਿਓ, ਆਪਾਂ ਆ ਗਏ ਸ਼੍ਰੀ ਚਮਕੌਰ ਸਾਹਿਬ। ਤੇ ਉਹ ਲਿਆ ਪੰਗੂ, ਚੱਕੀ ਪੰਗੂ ਲਗਾਈ ਆ। ਤੇ ਜਾਂਦੇ ਪਏ ਆ, ਪਹੁੰਚ ਗਏ ਬੱਸ ਤੇ। ਮਿਲਦੇ ਤੁਹਾਨੂੰ tractor ਲਾ ਕੇ। ਫੋਨ ਦੀ ਬੈਟਰੀ ਹੈਗੀ ਥੋੜੀ ਘੱਟ। ਹਾਂ ਸਹੀ ਆ। ਹਾਂ, ਮੋੜ ਮੋੜ ਆ ਥਾਣੇ ਵੱਲ ਜਾਂਦੇ। ਇੱਥੇ ਥਾਣਾ ਵੀ ਕੋਲੇ ਆ।
ਸਾਰੇ ਕਿਤੇ
ਹੈਂ,
ਪੌਲਸੀਆਂ ਤੇ ਖੜੇ ਆ।
ਫੇਰ ਕੀ ਹੋਇਆ? ਹਾਂ ਰੇ, ਥਾਣਾ ਸ਼੍ਰੀ ਚਮਕੌਰ ਸਾਹਿਬ।
ਅੱਛਾ, ਸ਼ਹਿਰ ਦਾ ਨਾਂ ਚਮਕੌਰ ਸਾਹਿਬ ਆ ਮੇਰੇ ਹਿਸਾਬ ਨਾਲ।
ਹੈਂ,
ਸ਼ਹਿਰ ਦਾ ਨਾਂ ਚਮਕੌਰ ਸਾਹਿਬ ਆ।
ਚੱਲ ਆ ਗਏ।
ਇਹ ਪਰਚੀ ਵੀ ਲੱਗੂਗੀ?
ਪਰਚੀ ਪਰਚੀ ਲੱਗਣੀ ਬਾਬਾ ਜੀ, ਪਰਚੀ ਜਾਣ ਦੇ।
ਪਰਚੀ
ਆ ਗਏ ਸੀ ਹੁਣ। ਉਹ ਛਾਵੇਂ ਲਾ ਇੱਥੇ ਗੱਡੀ ਕੋ, ਉਹ ਅੱਗੇ ਲੈ ਜਾਂਦਾ ਨਹੀਂ ਤਾਂ ਹੋਰ ਦਰਖਤ ਕੋ।
ਉਹ ਲਾਈ ਪਰਚੀ ਸਹੀ ਆ। ਬੰਦਾ ਬਾਬਾ ਦੇ ਇਹ ਬਾਬਾ ਦੇਖੀ ਜਾਊਗਾ, ਥੋੜਾ ਚੰਗਾ ਰਹੂਗਾ।
ਤੇ ਆ ਗਏ ਆਪਾਂ ਸ਼੍ਰੀ ਚਮਕੌਰ ਸਾਹਿਬ। ਉਹ ਉੱਥੇ ਆ ਗੁਰਦੁਆਰਾ। ਤੇ ਮਿਲਦੇ ਤੁਹਾਨੂੰ, ਦਰਸ਼ਨ ਕਰਾਉਂਦੇ ਆ ਥੋੜ੍ਹੇ ਚਿਰ ਬਾਅਦ। ਤੇ ਚੱਲੇ ਮੱਥਾ ਟੇਕਣ ਫੇਰ।
ਹਾਂ, ਡਾਊਨ ਜੀ ਹੋਈ ਆ।
ਬੈਟਰੀ ਡਾਊਨ ਹੀ ਹੋਣੀ ਇੰਨੀ ਮੰਮਾ, ਗਰਮੀ ਆ।
ਇਹ ਫੋਨ ਦੀ ਬੈਟਰੀ ਡਾਊਨ ਉਹਦੇ ਬੰਦਿਆਂ ਦੀ ਹੋਈ ਆ। ਸਹੀ ਗੱਲ ਨਹੀਂ, ਕਾਲਾ ਹੋ ਗਿਆ।
ਹਾਂ, ਬੰਦਾ ਪਛਾਣੋ
ਇਹਦੀ ਵੀ ਬੈਟਰੀ ਡਾਊਨ ਹੋਈ।
ਕੁਛ ਜ਼ਿਆਦਾ ਹੀ।
ਤੇ ਆਪਾਂ ਫੋਟੋ ਲਈ ਬਾਬਾ ਜੀ ਦੀ ਤੇ ਹੁਣ ਤੁਰ ਪਏ ਆ ਯਾਰ। ਆ ਜਾ ਕਰੋ।
ਮੈਨੂੰ ਐਨਕਾਂ ਲਾਉਣ ਦੇ ਪਹਿਲਾਂ, ਮੇਰਾ ਮੂੰਹ ਕਾਲਾ ਹੋਣਾ। ਓਏ ਹੋਏ ਹੋਏ, ਯਾਰ
ਆਪਾਂ ਤੇ ਚੱਲ ਚਮਕੌਰ ਸਾਹਿਬ ਤੋਂ ਬਾਹਰ ਨਿਕਲ ਆਏ ਆਪਾਂ।
ਕਿਵੇਂ ਆ ਬਾਬਾ?
ਦੇਖਿਆ ਨਾ ਵਲੌਗ ਤੁਸੀਂ।
ਤੇ ਮਿੱਤਰੋ, ਆਪਾਂ ਪਹੁੰਚ ਗਏ ਜਲੰਧਰ ਤੇ ਫੋਨ ਦਾ ਚਾਰਜ ਰਹਿ ਗਿਆ 6 ਤੇ ਆਪਾਂ ਹੈਗੀ ਹੁਣ ਕਰਨੀ ਗੱਲ, ਤੇ ਇਸ ਲਈ ਫੋਨ ਮੈਂ ਵਲੌਗ ਨਹੀਂ ਬਣਾਉਣਾ ਤੇ ਘਰੇ ਜਾ ਕੇ ਬਣਾਵਾਂਗਾ ਜਦੋਂ ਐਂਡ ਕਰਨਾ ਹੋਊਗਾ, ਠੀਕ ਆ? ਸਿੱਧੀ ਜਿਹੀ ਗੱਲ ਆ। 6 ਚਾਰਜ ਹੈ ਮੇਰਾ ਫੋਨ, ਮੈਨੂੰ ਫੋਨ ਚਾਹੀਦਾ, ਮੈਂ ਗੱਲ ਕਰਨੀ ਹੈ, ਸਿੱਧੀ ਗੱਲ। ਬਾਕੀ ਗੱਲ ਘਰੇ ਜਾ ਕੇ ਕਰਦੇ ਆ। ਓਕੇ ਮਿੱਤਰੋ, ਹੁਣ ਆਪਾਂ ਲੈ ਆਂਦਾ ਮੀਂਹ। ਇਹਦੇ ਕਿ ਮੀਂਹ ਆ ਗਿਆ ਮੈਂ ਆ, ਇਹਦੇ ਕਿ ਮੀਂਹ ਆ ਗਿਆ ਆ ਦੇਖ। ਇਹਦੇ ਕਿ ਮੀਂਹ ਆ ਗਿਆ ਨਾ। ਚੱਲ ਫੋਨ ਜੇਬ 'ਚ ਪਾ ਲਈ ਬਾਬੇ, ਅੱਗੇ ਮੀਂਹ ਕਾਫੀ ਆ ਗਿਆ।